ਹੈਲੋ ਜੀ, ਨਮਸਤੇ, ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ ਤੇ ਮੈਂ ਵੀ ਬਹੁਤ ਹੀ ਵਧੀਆ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ Chatori Anjali ਤੇ। ਅੱਜ ਆਪਾਂ ਬਣਾਇਆ ਸੀ ਪੰਜਾਬੀਆਂ ਦਾ ਫੇਵਰੇਟ ਸਰ੍ਹੋਂ ਦਾ ਸਾਗ ਤੇ ਮੱਕੀ ਦੀ ਰੋਟੀ, ਤੇ ਇਹਨੂੰ ਆਪਾਂ ਬਣਾਇਆ ਸੀ ਜਮਾਂ ਹੀ ਸੁਖਾਲੇ ਤਰੀਕੇ ਨਾਲ। ਤੇ ਆਜੋ ਫਿਰ ਦੇਖਦੇ ਹਾਂ ਆਪਾਂ ਕਿਵੇਂ ਬਣਾਇਆ ਸੀ। ਸਾਰੀ ਵੀਡੀਓ ਜ਼ਰੂਰ ਦੇਖ ਕੇ ਜਾਇਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਤੁਸੀਂ ਇਹ ਸਾਗ ਕਿਸ ਤਰੀਕੇ ਨਾਲ ਬਣਾਉਂਦੇ ਹੋ। ਇਹਦੇ ਵਾਸਤੇ ਮੈਂ ਲਿਆ ਸੀ ਕਿੱਲੋ ਸਾਗ ਤੇ ਇੱਕ ਗੁੱਟੀ ਲਈ ਸੀ ਮੈਂ ਪਾਲਕ ਦੀ, ਕਿਉਂਕਿ ਸਾਡੇ ਘਰ ਦੇ ਮੈਂਬਰਾਂ ਦੇ ਹਿਸਾਬ ਨਾਲ ਮੈਨੂੰ ਇੰਨਾ ਕੁ ਠੀਕ ਲੱਗਿਆ। ਤੁਸੀਂ ਆਪਣੇ ਘਰ ਦੇ ਮੈਂਬਰਾਂ ਦੇ ਹਿਸਾਬ ਨਾਲ ਸਾਗ ਘੱਟ ਤੇ ਵੱਧ ਵੀ ਲੈ ਸਕਦੇ ਹੋ। ਤੇ ਕਈ ਇਹਦੇ ਵਿੱਚ ਬਾਥੂ ਵੀ ਪਾ ਲੈਂਦੇ ਆ ਤੇ ਕਈ ਮੇਥੀ ਦੀ ਗੁੱਟੀ ਤੇ ਮੂਲੀ ਦੇ ਪੱਤੇ ਵੀ ਪਾ ਲੈਂਦੇ ਆ, ਪਰ ਮੈਂ ਇਹਦੇ ਵਿੱਚ ਸਿਰਫ ਸਾਗ ਤੇ ਪਾਲਕ ਹੀ ਯੂਜ਼ ਕੀਤਾ ਸੀ, ਕਿਉਂਕਿ ਮੈਂ ਇੱਕ ਤਾਂ ਬਣਾਉਣਾ ਥੋੜ੍ਹਾ ਸੀ ਤੇ ਉਹਦੇ ਨਾਲ ਥੋੜ੍ਹਾ ਜਿਹਾ ਜ਼ਿਆਦਾ ਬਣ ਜਾਂਦਾ, ਇਸ ਲਈ ਮੈਂ ਉਹ ਯੂਜ਼ ਨਹੀਂ ਕੀਤਾ। ਤੇ ਲੋ ਜੀ, ਫਿਰ ਆਪਾਂ ਕੀ ਕਰਨਾ ਹੈ, ਮੈਂ ਪਹਿਲਾਂ ਜਿਹੜਾ ਸਭ ਤੋਂ ਪਹਿਲਾਂ ਕੰਮ ਕੀਤਾ ਵੀ ਇਹਨਾਂ ਨੂੰ ਜੇ ਤਾਂ ਇਹਦੀਆਂ ਗੰਦਲਾਂ ਕੱਚੀਆਂ ਨੇ ਤਾਂ ਆਪਾਂ ਇਹਨਾਂ ਨੂੰ ਵਿੱਚ ਪਾ ਲਾਂਗੇ, ਤੇ ਜੇਕਰ ਇਹਦੀਆਂ ਗੰਦਲਾਂ ਥੋੜ੍ਹੀਆਂ ਪੱਕੀਆਂ ਨੇ ਤਾਂ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਛਿੱਲਾਂਗੇ ਤੇ ਇਹਨਾਂ ਦੀਆਂ ਗੰਦਲਾਂ ਉਤਾਰ ਦਾਂਗੇ। ਆਹ ਦੇਖੋ, ਇਹਨਾਂ 'ਚ ਜਿਹੜੇ ਆ ਛਿਲਕੇ ਜਿਹੇ ਹੁੰਦੇ ਆ ਨਾ, ਫਿਰ ਜਦੋਂ ਆਪਾਂ ਸਾਗ ਦੇ ਵਿੱਚ ਪਾ ਦਿੰਦੇ ਆ ਤੇ ਛਿਲਕੇ ਜਿਹੇ ਮੂੰਹ 'ਚ ਆਉਂਦੇ ਰਹਿੰਦੇ ਨੇ ਅਲੱਗ ਤੋਂ, ਇਸ ਲਈ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਉਤਾਰ ਲੈਣਾ ਤੇ ਸਾਗ ਨੂੰ ਬਿਲਕੁਲ ਸੁਆਰਾ ਜਿਹਾ ਕਰ ਲੈਣਾ। ਨਾਲ ਹੀ ਆਪਾਂ ਪਾਲਕ ਦੀ ਗੁੱਟੀ ਵੀ ਹੈ ਜਿਹੜੀ, ਉਹਨੂੰ ਵੀ ਆਪਾਂ ਪਾਲਕ ਦੇ ਪੱਤੇ ਪੱਤੇ ਤੋੜ ਲੈਣੇ ਆ ਤੇ ਪਿੱਛੋਂ ਜਿਹੜਾ ਫੋਕ ਹੈ ਉਤਾਰ ਲੈਣਾ। ਤੇ ਇਹਦੇ ਵਿੱਚ ਵੀ ਮਿਹਨਤ ਤਾਂ ਬਹੁਤ ਲੱਗਦੀ ਹੈ। ਕਈ ਕੀ ਕਰਦੇ ਆ, ਬਸ ਪਿੱਛੋਂ ਪਾਲਕ ਦੀ ਗੁੱਟੀ ਲਈ ਤੇ ਜਿਹੜੇ ਪਿੱਛੋਂ ਡੰਡੇ ਨੇ ਉਹਦੇ ਸਿੱਧਾ ਚਾਕੂ ਮਾਰਿਆ, ਉਤਾਰ ਤੇ ਤੇ ਬਾਕੀ ਦੇ ਸਾਲ ਬਾਲਾ ਵਿੱਚ ਪਾਤਾ। ਪਰ ਇਹਨੂੰ ਨਾ ਤੁਸੀਂ ਜੇ ਛਾਂਟ ਕੇ ਤਾਂ ਬਣਾਓਗੇ ਤਾਂ ਜ਼ਿਆਦਾ ਸਵਾਦ ਬਣਦਾ, ਕਿਉਂਕਿ ਕਈ ਵਾਰ ਨਾ ਇੱਦਾਂ ਗੁੱਟੀਆਂ ਦੇ ਵਿੱਚ ਕਈ ਵਾਰ ਕੋਈ ਹੋਰ ਜੜੀ ਬੂਟੀ ਵੀ ਹੁੰਦੀ ਹੈ ਤੇ ਨਾਲ ਹੀ ਘਾਹ ਵੀ ਬੰਨਿਆ ਹੁੰਦਾ ਕਈ ਵਾਰ, ਤੇ ਉਹੀ ਆਪਾਂ ਸਾਗ ਦੇ ਵਿੱਚ ਪਾ ਦਿੰਦੇ ਹਾਂ। ਤੇ ਆਪਾਂ ਜੇ ਤਰੀਕੇ ਨਾਲ ਇਹਨੂੰ ਛਾਂਟ ਕੇ ਬਣਾਵਾਂਗੇ ਤੇ ਸਾਗ ਵਾਕਈ ਬਹੁਤ ਸਵਾਦ ਬਣਦਾ। ਤੇ ਧੁੱਪ 'ਚ ਬੈਠ ਕੇ ਮੈਂ ਇਹ ਕੰਮ ਕੀਤਾ ਸੀਗਾ ਆਰਾਮ ਨਾਲ, ਮੈਂ ਕਿਹਾ ਬੈਠ ਕੇ ਕੰਮ ਕਰਦੇ ਆ, ਕਿਉਂਕਿ ਸਾਗ ਨੇ ਵੈਸੇ ਵੀ ਦਿਹਾੜੀ ਸਾਰੀ ਖਾਣੀ ਹੁੰਦੀ ਹੈ। ਤੇ ਆਪਾਂ ਇਹਨੂੰ ਜਿਹੜਾ ਫਾਲਤੂ ਦੇ ਸੀ ਛਿਲਕੇ ਵਗੈਰਾ, ਇਹ ਮੈਂ ਚੱਕ ਕੇ ਪਿੱਛੇ ਮਾਰੇ, ਕਿਉਂਕਿ ਸਾਡੇ ਪਿੱਛੇ ਪਲਾਟ ਖਾਲੀ ਹੈ ਤੇ ਮੱਝਾਂ ਗਾਵਾਂ ਆਉਂਦੀਆਂ ਨੇ, ਉਹ ਆਪਣਾ ਖਾ ਪੀ ਲੈਣਗੀਆਂ। ਤੇ ਇਸ ਤਰ੍ਹਾਂ ਦੇਖੋ, ਮੈਂ ਸਾਗ ਹੈ ਜਿਹੜਾ ਬਿਲਕੁਲ ਸੁਆਰਾ ਤੇ ਨਾਲ ਹੀ ਪਾਲਕ ਦੀ ਗੁੱਟੀ ਬਿਲਕੁਲ ਸੁਆਰੀ ਕਰਕੇ ਰੱਖ ਲਈ। ਤੇ ਹੁਣ ਆਪਾਂ ਇਹਨੂੰ ਸਾਗ ਨੂੰ ਧੋਵਾਂਗੇ, ਚੰਗੇ ਪਾਣੀ ਧੋਵਾਂਗੇ, ਕਿਉਂਕਿ ਇਹਦੇ ਵਿੱਚ ਮਿੱਟੀ ਮੁੱਟੀ ਬਹੁਤ ਲੱਗੀ ਹੁੰਦੀ ਆ। ਵੈਸੇ ਫਿਲਹਾਲ ਹਜੇ ਤਾਂ ਮਿੱਟੀ ਘੱਟ ਆ ਰਹੀ ਹੈ, ਪਰ ਅੱਗੇ ਥੋੜ੍ਹਾ ਜਦੋਂ ਟਾਈਮ ਹੋ ਜਾਊਗਾ, ਲੋਹੜੀ ਦੇ ਨੇੜੇ ਮਿੱਟੀ ਵਾਲਾ ਸਾਗ ਬਹੁਤ ਆਉਂਦਾ, ਤੇ ਇਸ ਲਈ ਆਪਾਂ ਨੂੰ ਚੰਗੇ ਪਾਣੀ ਧੋਣਾ ਤਾਂ ਜੋ ਇਹਦੀ ਮਿੱਟੀ ਮੁੱਟੀ ਸਾਰੀ ਚੰਗੀ ਤਰ੍ਹਾਂ ਉਤਰ ਜਾਵੇ। ਨਹੀਂ ਤਾਂ ਕੀਤੀ ਕਰਾਈ ਮਿਹਨਤ ਤੇ ਪਾਣੀ ਫਿਰ ਜਾਂਦਾ, ਜਦੋਂ ਸਾਗ ਦੇ ਵਿੱਚ ਮਾੜੀ ਜਿਹੀ ਕਿਰਕਲ ਆ ਜਾਂਦੀ ਹੈ ਨਾ, ਫਿਰ ਉਹੀ ਮਨ ਜਿਹਾ ਖਰਾਬ ਹੋ ਜਾਂਦਾ ਵੀ ਲੋ ਸਾਗ ਇੰਨੀ ਮਿਹਨਤ ਵੀ ਕੀਤੀ ਤੇ ਕਿਰਕਲ ਆ ਗਈ ਵਿੱਚ ਥੋੜ੍ਹੀ ਜਿਹੀ। ਤੇ ਇਸ ਲਈ ਆਪਾਂ ਨੂੰ ਚੰਗੇ ਪਾਣੀ ਧੋ ਸਵਾਰ ਲੈਣਾ। ਤੇ ਜਿਹੜਾ ਮੇਰਾ ਆਹ ਟੱਬ ਹੈ ਨਾ, ਇਹ ਸਿਰਫ ਮੈਂ ਸਾਗ ਵਾਸਤੇ ਰੱਖਿਆ ਹੋਇਆ, ਜਾਂ ਰਸੋਈ ਦੇ ਵਿੱਚ ਕੋਈ ਵੀ ਕੰਮ ਕਰਨਾ ਹੋਵੇ, ਕੋਈ ਸਬਜ਼ੀ ਭਾਜੀ ਧੋਣੀ ਹੋਵੇ, ਤਾਂ ਇਹ ਟੱਬ ਮੈਂ ਉਹਦੇ ਵਾਸਤੇ ਰੱਖਿਆ ਹੋਇਆ। ਧੋ ਸਵਾਰ ਕੇ ਮੈਂ ਇਹਨੂੰ ਰੱਖ ਦਿੰਦੀ ਹਾਂ ਤੇ ਜਦੋਂ ਆਹ ਸੀਜ਼ਨ ਜਿਹਾ ਆਉਂਦਾ ਮੈਂ ਫਿਰ ਕੱਢ ਲੈਂਦੀ ਹਾਂ ਇਹਨੂੰ। ਕਈ ਨਾ ਇੱਦਾਂ ਕਰਦੇ ਆ ਵੀ ਜਿਵੇਂ ਭਾਈ ਤੋਂ ਸਾਗ ਲਿਆ ਤੇ ਪਹਿਲਾਂ ਉਹਨੂੰ ਬਸ ਇੱਦਾਂ ਹੀ ਧੋ ਸਵਾਰ ਕੇ ਰੱਖ ਦੇਣਾ ਤੇ ਫਿਰ ਉਦੋਂ ਬਾਅਦ ਕੱਟ ਲੈਣਾ। ਤੇ ਮੈਂ ਪਹਿਲਾਂ ਇਹਨੂੰ ਜਿਹਦੀਆਂ ਗੰਦਲਾਂ ਗੁੰਦਲਾਂ ਛਾਂਟ ਕੇ ਇਹਨੂੰ ਫਿਰ ਉਸ ਤੋਂ ਬਾਅਦ ਧੋ ਸਵਾਰ ਕੇ ਕੱਟਿਆ ਸੀ। ਤੇ ਕਈ ਕੀ ਕਰਦੇ ਆ, ਪਹਿਲਾਂ ਇਹਨੂੰ ਕੱਟ ਲੈਂਦੇ ਆ, ਉਸ ਤੋਂ ਬਾਅਦ ਇਹਨੂੰ ਧੋਂਦੇ ਆ। ਤੇ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਤੁਸੀਂ ਕਿੱਦਾਂ ਕਰਦੇ ਹੋ।
ਤੇ ਜਿਹੜੇ ਸਾਗ ਕੱਟਣ ਤੋਂ ਬਾਅਦ ਧੋਂਦੇ ਆ, ਉਹਦੇ ਵਿੱਚ ਹਰਾ ਹਰਾ ਜਿਹਾ ਜਿਹੜਾ ਜੂਸ ਹੁੰਦਾ ਹੈ ਨਾ ਸਾਗ ਦਾ, ਉਹ ਤਾਂ ਨਿਕਲ ਹੀ ਜਾਂਦਾ, ਫਿਰ ਫੋਕ ਫੋਕ ਦਾ ਹੀ ਜਿਹੜਾ ਆਪਣਾ ਸਾਗ ਬਣਦਾ। ਤੇ ਮੈਨੂੰ ਦੱਸਿਓ ਵੀ ਉਹ ਸਾਗ ਵੀ ਸਵਾਦ ਬਣਦਾ ਹੈ ਜਾਂ ਫਿਰ ਇਦਾਂ ਦਾ ਜਿਹੜਾ ਆਪਾਂ ਪਹਿਲਾਂ ਇਹਨੂੰ ਧੋਇਆ ਸਵਾਰਿਆ ਤੇ ਫਿਰ ਕੱਟਿਆ, ਇਹ ਵਾਲਾ ਸਾਗ ਜ਼ਿਆਦਾ ਸਵਾਦ ਬਣਦਾ? ਤੇ ਹੁਣ ਆਪਾਂ ਕੀ ਕਰਨਾ, ਇਹਨੂੰ ਚੰਗੀ ਤਰ੍ਹਾਂ ਹੌਲੀ ਹੌਲੀ ਸਹਿਜੇ ਸਹਿਜੇ ਇਹਨੂੰ ਬਰੀਕ ਬਰੀਕ ਕੱਟ ਲੈਣਾ, ਕਿਉਂਕਿ ਮੇਰੇ ਕੋਲ ਸਾਗ ਕੱਟਣ ਵਾਲੀ ਨਾ ਤਾਂ ਮਸ਼ੀਨ ਸੀ ਤੇ ਨਾ ਮੇਰੇ ਕੋਲ ਦਾਤੀ ਹੈ, ਤੇ ਇਸ ਲਈ ਮੈਂ ਚਾਕੂ ਦੇ ਨਾਲ ਹੀ ਇਹਨੂੰ ਬਰੀਕ ਬਰੀਕ ਕੱਟ ਦੇਣਾ। ਤੇ ਆਪਾਂ ਜਦੋਂ ਘੋਟਣਾ ਫੇਰਾਂਗੇ ਇਹਦੇ ਵਿੱਚ, ਉਦੋਂ ਆਪਾਂ ਥੋੜਾ ਜਿਹਾ ਇਹਨੂੰ ਬਰੀਕ ਕਰ ਲਵਾਂਗੇ, ਕਿਉਂਕਿ ਸੀਟੀਆਂ ਹੀ ਲਵਾਉਣੀਆਂ ਹੁੰਦੀਆਂ ਹੈ ਨਾ। ਤੇ ਜਿਹੜਾ ਪੁਰਾਣਾ ਟਾਈਮ ਦੇ ਵਿੱਚ ਸਾਗ ਬਣਦਾ ਹੁੰਦਾ ਸੀ, ਉਹ ਚੁੱਲ੍ਹਿਆਂ ਤੇ ਸਾਗ ਬਣਦਾ ਹੁੰਦਾ ਸੀ ਤੇ ਸੱਚੀ ਉਹਦਾ ਸਵਾਦ ਕਿੰਨਾ ਵਧੀਆ ਹੁੰਦਾ ਸੀ। ਪਰ ਅੱਜ ਕੱਲ੍ਹ ਕਿਉਂਕਿ ਇੱਕ ਤਾਂ ਟਾਈਮ ਵੀ ਬਹੁਤ ਘੱਟ ਹੈ, ਚੁੱਲ੍ਹੇ ਦੇ ਸਿਰਹਾਣੇ ਸਾਰਾ ਟਾਈਮ ਬੈਠਣਾ ਪੈਂਦਾ, ਤੇ ਅੱਜ ਕੱਲ੍ਹ ਵੈਸੇ ਵੀ ਚੁੱਲ੍ਹੇ ਸ਼ਹਿਰਾਂ ਦੇ ਵਿੱਚ ਕਿੱਥੇ ਹੁੰਦੇ ਨੇ, ਤੇ ਇਸ ਲਈ ਆਪਾਂ ਇਹਨੂੰ ਕੁੱਕਰ ਦੇ ਵਿੱਚ ਹੀ ਬਣਾਇਆ ਸੀ, ਗੈਸ ਤੇ ਹੀ ਬਣਾਇਆ ਸੀਗਾ। ਸਵਾਦ ਤਾਂ ਦੇਖੋ ਆਂਦਾ ਨਹੀਂ ਹੈਗਾ ਵੀ ਜਿਹੜਾ ਚੁੱਲ੍ਹਿਆਂ ਦਾ ਸਵਾਦ ਹੁੰਦਾ, ਉਹ ਚੁੱਲ੍ਹਿਆਂ ਦਾ ਸਵਾਦ ਹੀ ਹੁੰਦਾ। ਪਰ ਹੁਣ ਇੱਥੇ ਮਜਬੂਰੀ ਬਣ ਜਾਂਦੀ ਹੈ, ਇੱਕ ਤਾਂ ਟਾਈਮ ਬਹੁਤ ਥੋੜਾ ਹੁੰਦਾ ਤੇ ਚੀਜ਼ ਆਪਾਂ ਫਟਾਫਟ ਨਿਬੇੜਨੀ ਹੁੰਦੀ ਹੈ, ਕਿਉਂਕਿ ਹੋਰ ਵੀ ਬਹੁਤ ਕੰਮ ਹੁੰਦੇ ਨੇ। ਤੇ ਨਾਲ ਹੀ ਆਪਣੇ ਹੁਣ ਇੱਥੇ ਚੁੱਲ੍ਹੇ ਦਾ ਆਪਾਂ ਇੰਤਜ਼ਾਮ ਇੱਥੋਂ ਕਿਤੇ ਕਰ ਨਹੀਂ ਸਕਦੇ ਸ਼ਹਿਰ ਦੇ ਵਿੱਚ, ਹਨਾ, ਇੰਨਾ। ਤੇ ਆਪਾਂ ਕੀ ਕੀਤਾ, ਇਹਦੇ ਵਿੱਚ ਪਾਣੀ ਪਾਇਆ, ਇੱਕ ਗਲਾਸ ਪਾਣੀ ਪਾਇਆ। ਵੈਸੇ ਤਾਂ ਸਾਗ ਨੇ ਪਾਣੀ ਪਹਿਲਾਂ ਵੀ ਛੱਡ ਹੀ ਦੇਣਾ ਸੀਗਾ, ਤੇ ਪਰ ਆਪਾਂ ਫਿਰ ਵੀ ਇੱਕ ਗਲਾਸ ਪਾਣੀ ਪਾਤਾ ਤੇ ਨਾਲ ਆਪਾਂ ਲੂਣ ਪਾ ਕੇ ਇਹਨੂੰ ਜਿੰਨਾ ਜਿੰਨਾ ਕੁ ਪਾਈ ਜਾਂਦਾ ਓਨਾ ਕੁ ਪਾਈ ਜਾਵਾਂਗੇ। ਤੇ ਫਿਰ ਜਦੋਂ ਇਹ ਨੀਚੇ ਹੁੰਦਾ ਰਹੂਗਾ, ਫਿਰ ਆਪਾਂ ਉਸ ਤੋਂ ਉੱਪਰ ਫਿਰ ਆ ਦੇਖੋ ਜਿੱਦਾਂ ਇਹ ਨੀਚੇ ਹੋ ਜਾਊਗਾ ਤੇ ਫਿਰ ਆਪਾਂ ਸਾਗ ਹੌਲੀ ਹੌਲੀ ਹੋਰ ਉੱਪਰ ਦੀ ਪਾਈ ਜਾਵਾਂਗੇ। ਤੁਸੀਂ ਨਾ ਪਿੱਛੇ ਦੀ ਕਲਿੱਪ 'ਚ ਦੇਖਿਆ ਹੋਊਗਾ ਵੀ ਮੈਂ ਥੋੜਾ ਜਿਹਾ ਮੁੱਠੀ 'ਚ ਸਾਗ ਲੈ ਕੇ ਇਹਦੇ ਕੁੱਕਰ ਦੇ 7 ਗੇੜੇ ਲਵਾ ਕੇ ਤੇ ਇਹਨੂੰ ਚੁੱਲ੍ਹੇ ਦੇ ਵਿੱਚ ਹੀ ਪਾਤਾ। ਤੇ ਇਹ ਨਾ ਮੇਰੇ ਮੰਮੀ ਕਰਦੇ ਨੇ, ਤੇ ਇਹ ਕਹਿੰਦੇ ਵੀ ਇਹ ਨਾ ਨਜ਼ਰਾਂ ਤੋਂ ਬਚਾਉਣ ਲਈ ਹੁੰਦਾ ਸਾਗ ਨੂੰ ਵੀ, ਕਿਉਂਕਿ ਨਾ ਸਾਗ ਨੂੰ ਨਜ਼ਰ ਜਲਦੀ ਲੱਗਦੀ ਹੈ। ਜਦੋਂ ਆਪਾਂ ਸਾਗ ਖਰੀਦਦੇ ਹਾਂ ਕਰਦੇ ਹਾਂ, ਕਿਸੇ ਦੀ ਟੋਕ ਲੱਗ ਜਾਂਦੀ ਹੈ ਵੀ ਫਿਰ ਸਾਗ ਹਜਮ ਨਹੀਂ ਹੁੰਦਾ ਤੇ ਵਧੀਆ ਨਹੀਂ ਬਣਦਾ, ਤੇ ਇਸ ਲਈ ਇਹ ਨਜ਼ਰ ਤੋਂ ਬਚਾਉਣ ਲਈ ਆਹ ਚੀਜ਼ ਕੀਤੀ ਜਾਂਦੀ ਹੈ। ਤੇ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਤੁਸੀਂ ਵੀ ਕਰਦੇ ਹੋ ਕਿ ਨਹੀਂ ਕਰਦੇ। ਤੇ ਹੁਣ ਆਪਣਾ ਸਾਗ ਹੈ ਜਿਹੜਾ ਕੁੱਕਰ ਦੇ ਵਿੱਚ ਆਪਾਂ ਸਾਰਾ ਪਾ ਕੇ ਇਹਨੂੰ ਸੀਟੀ ਲਾਉਣ ਲਈ ਰੱਖ ਦੇਣਾ ਹੈਗਾ। ਸੀਟੀਆਂ ਦੇਖਦੇ ਆ ਵੀ ਆਪਣੇ ਹਿਸਾਬ ਨਾਲ ਤੁਸੀਂ ਲਵਾ ਸਕਦੇ ਹੋ ਵੀ ਕਿੰਨੀਆਂ ਕੁ ਸੀਟੀਆਂ ਦੇ ਵਿੱਚ ਸਾਗ ਬਣ ਜਾਂਦਾ, ਕਿਉਂਕਿ ਪਾਣੀ ਪਾ ਕੇ ਤੇ ਸਾਗ ਦੇ ਹਿਸਾਬ ਨਾਲ ਆਈਡੀਆ ਜਿਹਾ ਹੋ ਜਾਂਦਾ ਵੀ ਇੰਨੇ ਕੁ ਟਾਈਮ ਦੇ ਵਿੱਚ ਬਣ ਗਿਆ ਹੋਊਗਾ। ਇੰਨੇ ਆਪਾਂ ਹੁਣ ਜਿਹੜਾ ਸਾਗ ਹੈ ਸੀਟੀਆਂ ਮਾਰਦਾ ਪਿਆ, ਤੇ ਇੰਨੇ ਆਪਾਂ ਜਿਹੜਾ ਅਦਰਕ, ਲਸਣ ਤੇ ਹਰੀ ਮਿਰਚ ਇਹਨੂੰ ਚੰਗੀ ਤਰ੍ਹਾਂ ਕੁੱਟ ਲੈਂਦੇ ਆ। ਤੁਸੀਂ ਮਿਕਸੀ 'ਚ ਚਾਹੇ ਗੇੜਾ ਲਵਾ ਲਿਓ, ਤੁਸੀਂ ਚਾਹੇ ਚੌਪਰ 'ਚ ਚੌਪ ਕਰ ਲਿਓ। ਮੈਨੂੰ ਜਿਹੜਾ ਹੱਥ ਨਾਲ ਕੁੱਟਿਆ ਹੋਇਆ ਬਾਹਲਾ ਪਸੰਦ ਹੈ, ਕਿਉਂਕਿ ਇਹਦੇ ਨਾਲ ਹੱਥ ਦਰਦਰਾ ਜਿਹਾ ਰਹਿੰਦਾ ਥੋੜਾ ਜਿਹਾ। ਤੇ ਹੁਣ ਆਪਾਂ ਇਹਨੂੰ ਕੁੱਟ ਕੇ ਇਹਨੂੰ ਜੇ ਸਾਗ ਸੀਗੇ ਸੀਟੀਆਂ ਲੱਗ ਚੁੱਕੀਆਂ ਸੀ, ਇਹਨੂੰ ਮੈਂ ਖੋਲ ਕੇ ਦੇਖ ਲਿਆ, ਪਾਣੀ ਇਹਦੇ ਵਿੱਚ ਹੈਗਾ ਸੀ। ਜੇ ਤੁਹਾਨੂੰ ਲੱਗਿਆ ਵੀ ਪਾਣੀ ਇਹਦੇ ਵਿੱਚ ਨਹੀਂ ਹੈਗਾ ਤੇ ਤੁਸੀਂ ਥੋੜਾ ਜਿਹਾ ਪਾਣੀ ਪਾ ਕੇ ਆਪਣਾ ਜਿਹੜਾ ਕੁੱਟਿਆ ਹੋਇਆ ਮਸਾਲਾ ਸੀ, ਅਦਰਕ, ਲਸਣ ਤੇ ਆਪਣੀ ਹਰੀ ਮਿਰਚ ਦਾ, ਇਹਨੂੰ ਪਾ ਕੇ ਆਪਾਂ ਸੀਟੀਆਂ ਫੇਰ ਦੁਬਾਰਾ ਲਵਾ ਦੇਣੀਆਂ। ਹੁਣ ਚੰਗੀ ਤਰ੍ਹਾਂ ਸੀਟੀਆਂ ਆਉਣ ਤੋਂ ਬਾਅਦ ਤਾਂ ਜੋ ਜਿਹੜਾ ਮਸਾਲਾ ਹੈ ਜਿਹੜਾ ਆਪਾਂ ਪਾਇਆ ਹੈ ਨਾ, ਅਦਰਕ ਲਸਣ ਸਾਰਾ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਵੇ ਤੇ ਖੁਸ਼ਬੂ ਹੈ ਜਿਹੜੀ ਸਾਗ ਦੇ ਵਿੱਚ ਪੂਰੀ ਫੈਲ ਜਾਵੇ। ਸਾਗ ਆਪਣਾ ਹੁਣ ਬਣ ਕੇ ਤਿਆਰ ਹੈ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਘੋਟਾਂਗੇ। ਤੇ ਘੋਟਣ ਦਾ ਤਰੀਕਾ ਦੇਖ ਕੇ ਤੁਹਾਨੂੰ ਹਾਸਾ ਵੀ ਆਊਗਾ, ਕਿਉਂਕਿ ਇਹ ਸੌਖਾ ਜਿਹਾ ਤਰੀਕਾ ਹੈ। ਇਹਦੇ ਵਾਸਤੇ ਆਪਾਂ ਲਿਆ ਬਲੈਂਡਰ ਤੇ ਬਲੈਂਡਰ ਦੇ ਵਿੱਚ ਜਿਹੜਾ ਸੌਰੀ ਮੱਕੀ ਦਾ ਆਟਾ ਪਾ ਕੇ ਸਾਗ ਦੇ ਵਿੱਚ ਆਪਾਂ ਬਲੈਂਡਰ ਦੇ ਨਾਲ ਹੀ ਚੰਗੀ ਤਰ੍ਹਾਂ ਘੁਮਾ ਦੇਣਾ। ਜਿੰਨਾ ਕੁ ਤੁਸੀਂ ਮੋਟਾ ਬਰੀਕ ਰੱਖਣਾ, ਤੁਸੀਂ ਇਸ ਹਿਸਾਬ ਨਾਲ ਰੱਖ ਸਕਦੇ ਹੋ। ਦੇਖੋ, ਘੋਟਣਿਆਂ ਨਾਲ ਘੋਟਿਆ ਸਾਗ ਵੀ ਬਹੁਤ ਵਧੀਆ, ਪਰ ਉਹੀ ਗੱਲ ਵੀ ਥੋੜ੍ਹੀ ਟਾਈਮ ਦੀ ਬਚਤ ਕਰਨ ਲਈ ਆਹ ਚੀਜ਼ਾਂ ਅੱਜ ਕੱਲ੍ਹ ਜਿਹੜੀਆਂ ਬਣ ਗਈਆਂ ਤਾਂ ਵਧੀਆ ਹੀ ਨੇ। ਤੇ ਲੋ ਜੀ, ਹੁਣ ਆਪਾਂ ਮਾਰਨਾ ਸਾਗ ਨੂੰ ਤੜਕਾ। ਇਹਦੇ ਵਾਸਤੇ ਲਿਆ ਆਪਾਂ ਤੇਲ। ਤੇਲ 'ਚ ਪਾਈਆਂ ਮੈਂ ਦੋ ਸੁੱਕੀਆਂ ਲਾਲ ਮਿਰਚਾਂ ਤੇ ਨਾਲ ਹੀ ਪਾਇਆ ਆਪਾਂ ਪਿਆਜ਼। ਇੱਕ ਪਿਆਜ਼ ਪਾਇਆ ਸੀ ਮੈਂ ਤੇ ਨਾਲ ਪਾਇਆ ਆਪਾਂ ਅਦਰਕ, ਲਸਣ ਤੇ ਹਰੀ ਮਿਰਚ ਦਾ ਜਿਹੜਾ ਕੁੱਟਿਆ ਹੋਇਆ ਪੇਸਟ ਸੀ, ਮੈਂ ਥੋੜ੍ਹਾ ਜਿਹਾ ਰੱਖ ਲਿਆ ਸੀ ਤਾਂ ਜੋ ਤੜਕੇ ਦੇ ਵਿੱਚ ਜਿਹੜਾ ਅਲੱਗ ਜਿਹਾ ਟੇਸਟ ਆਊਗਾ ਨਾ ਭੁੰਨੇ ਹੋਏ ਦਾ, ਉਹ ਵੀ ਬਹੁਤ ਸਵਾਦ ਲੱਗੂਗਾ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਤੇ ਕਈ ਨਾ ਇਹਦੇ ਵਿੱਚ ਮੇਥੇ ਪਾ ਦਿੰਦੇ ਆ ਤੜਕੇ ਟਾਈਮ, ਤੇ ਜੇਕਰ ਤੁਸੀਂ ਮੇਥੇ ਪਾਣਾ ਚਾਹੁੰਦੇ ਹੋ ਤਾਂ ਪਾ ਲਿਓ, ਪਰ ਮੈਨੂੰ ਉਹ ਦੰਦਾਂ ਥੱਲੇ ਆਂਦੇ ਵਧੀਆ ਹੀ ਨਹੀਂ ਲੱਗਦੇ, ਇਸ ਲਈ ਮੈਂ ਪਾਏ ਨਹੀਂ ਹੈਗੇ। ਤੇ ਫਿਰ ਆਪਾਂ ਪਾਈ ਸੀ ਇਹਦੇ ਵਿੱਚ ਥੋੜ੍ਹੀ ਜਿਹੀ ਕਸ਼ਮੀਰੀ ਲਾਲ ਮਿਰਚ, ਥੋੜ੍ਹਾ ਜਿਹਾ ਰੰਗ ਦੇਣ ਲਈ, ਤੇ ਨਾਲ ਪਾਈ ਸੀ ਆਪਾਂ ਦੂਜੀ ਮਿਰਚ, ਕਿਉਂਕਿ ਹਰੀ ਮਿਰਚ ਆਪਾਂ ਪਹਿਲਾਂ ਹੀ ਬਹੁਤ ਪਾ ਚੁੱਕੇ ਹਾਂ, ਇਸ ਲਈ ਮੈਂ ਮਿਰਚ ਹੋਰ ਜ਼ਿਆਦਾ ਪਾਈ ਨਹੀਂ। ਤੇ ਥੋੜ੍ਹਾ ਜਿਹਾ ਪਾਇਆ ਸੀ ਆਪਾਂ ਨਮਕ, ਉਹ ਵੀ ਜੇ ਤੁਹਾਨੂੰ ਲੱਗਦਾ ਘੱਟ ਤਾਂ ਤੁਸੀਂ ਪਾ ਸਕਦੇ ਹੋ। ਜੇਕਰ ਤੁਹਾਨੂੰ ਸਾਗ ਥੋੜ੍ਹਾ ਜਿਹਾ ਖਾ ਕੇ ਲੱਗਿਆ ਵੀ ਹਾਂ ਠੀਕ ਹੈ, ਬੜਾ ਸਹੀ ਹੈ, ਤੇ ਫਿਰ ਤੁਸੀਂ ਰਹਿਣ ਦਿਓ। ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਘੁਮਾ ਫਿਰਾ ਦੇਣਾ ਤਾਂ ਜੋ ਤੜਕੇ ਵਿੱਚ ਜਿਹੜਾ ਸਾਗ ਹੈ ਆਪਾਂ ਚੰਗੀ ਤਰ੍ਹਾਂ ਆਪਣਾ ਰਲ ਮਿਲ ਜਾਵੇ। ਹਾਂ, ਇੱਕ ਗੱਲ ਮੈਂ ਦੱਸਣਾ ਭੁੱਲ ਗਈ ਵੀ ਜਿਹੜਾ ਆਪਾਂ ਜਦੋਂ ਅੱਲਣ ਪਾਇਆ ਸੀ ਨਾ, ਅੱਲਣ ਪਾਉਣ ਤੋਂ ਬਾਅਦ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਆਟਾ ਪਾਇਆ ਸੀ ਮੱਕੀ ਦਾ, ਤੇ ਉਹਨੂੰ ਵੀ ਆਪਾਂ ਰੇਝਾ ਦਵਾਉਣਾ ਸਾਗ ਨੂੰ ਉਸ ਤੋਂ ਬਾਅਦ ਵੀ। ਇੱਥੇ ਮੈਂ ਤੁਹਾਨੂੰ ਇਹ ਗੱਲ ਦੱਸਣਾ ਭੁੱਲ ਗਈ ਸੀ। ਤੇ ਉਹਨੂੰ ਰੇਝਾ ਦਵਾਉਣ ਤੋਂ ਬਾਅਦ ਚੰਗੀ ਤਰ੍ਹਾਂ ਜਦੋਂ ਬੜਕਾਂ ਜਿਹੀਆਂ ਮਾਰੇ ਸਾਗ, ਉਸ ਤੋਂ ਬਾਅਦ ਆਪਾਂ ਤੜਕਾ ਮਾਰਨਾ। ਤੇ ਇੱਥੇ ਮੈਂ ਬਣਾਈ ਸੀ ਹੁਣ ਮੱਕੀ ਦੀ ਰੋਟੀ। ਤੇ ਜਿਹੜੀ ਮੱਕੀ ਦੀ ਰੋਟੀ ਹੈ ਨਾ, ਮੱਕੀ ਦਾ ਆਟਾ ਜੇਕਰ ਤੁਸੀਂ ਗਰਮ ਪਾਣੀ ਦੇ ਨਾਲ ਗੁੰਨੋਗੇ ਤਾਂ ਤੁਹਾਡਾ ਆਟਾ ਬਹੁਤ ਹੀ ਵਧੀਆ ਬਣੂਗਾ ਤੇ ਨਾਲੇ ਰੋਟੀ ਵੀ ਤੁਹਾਡੀ ਬਹੁਤ ਹੀ ਟੇਸਟੀ ਬਣੂਗੀ। ਤੇ ਤੁਸੀਂ ਇੱਕ ਵਾਰ ਟਰਾਈ ਕਰਕੇ ਦੇਖਿਓ। ਬਹੁਤਾ ਗਰਮ ਪਾਣੀ ਨਹੀਂ ਲੈਣਾ, ਥੋੜ੍ਹਾ ਹਲਕਾ ਜਿਹਾ ਕੋਸਾ ਕੋਸਾ ਜਿਹਾ ਵੀ ਜਿਹਦੇ ਨਾਲ ਆਟਾ ਵੀ ਬੜੀ ਆਸਾਨੀ ਨਾਲ ਗੁੰਨਿਆ ਜਾ ਸਕੇ, ਓਨਾ ਕੁ ਲੈਣਾ। ਤੇ ਹੁਣ ਮੈਂ ਇੱਥੇ ਪਹਿਲਾਂ ਗੁੰਨਿਆ ਆਟਾ। ਇੱਕ ਵਾਰ ਆਟਾ ਅੱਧ ਕੱਚਾ ਜਿਹਾ ਕਰਕੇ ਗੁੰਨ ਲੈਣਾ, ਫਿਰ ਉਸ ਤੋਂ ਬਾਅਦ ਜਦੋਂ ਆਪਾਂ ਰੋਟੀ ਪਕਾਣੀ ਹੈ ਨਾ, ਫਿਰ ਆਪਾਂ ਇੱਕ ਵਾਰ ਦੁਬਾਰਾ ਮੁੱਕੀ ਦੇਵਾਂਗੇ। ਤੇ ਇਹਨੂੰ ਬਹੁਤੀ ਦੇਰ ਪਹਿਲਾਂ ਗੁੰਨ ਕੇ ਨਹੀਂ ਰੱਖਣਾ, ਨਹੀਂ ਤਾਂ ਫਿਰ ਜਿਹੜਾ ਆਟਾ ਇਹ ਬਹੁਤ ਹੀ ਪਤਲਾ ਪੈ ਜਾਂਦਾ ਹੈ। ਮਤਲਬ 2-3 ਮਿੰਟ ਦੇ ਵਿੱਚ ਆਪਾਂ ਬਸ ਰੱਖ ਕੇ ਇੱਕ ਵਾਰ ਦੁਬਾਰਾ, ਦੇਖੋ ਮੈਂ ਪਹਿਲਾਂ ਇੱਕ ਵਾਰ ਗੁੰਨ ਲਿਆ ਸੀ, ਫਿਰ ਇੱਕ ਵਾਰ ਜਦੋਂ ਰੋਟੀ ਪਕਾਣੀ ਹੈ 2-3 ਮਿੰਟ ਦੇ ਵਿੱਚ ਹੀ ਆਪਾਂ ਫਿਰ ਦੁਬਾਰਾ ਇਹਨੂੰ ਮੁੱਕੀ ਜਿਹੀ ਦੇ ਦੇਣੀ ਹੈ। ਤੇ ਇਹ ਆਟਾ ਬਿਲਕੁਲ ਹੀ ਕਣਕ ਦੇ ਆਟੇ ਵਾਂਗੂ ਬਣ ਜਾਂਦਾ ਤੇ ਇਹਦੀ ਰੋਟੀ ਵੀ ਇੰਨੀ ਕੁ ਸਵਾਦ ਤੇ ਫੁੱਲੀ ਫੁੱਲੀ ਬਣਦੀ ਹੈ, ਬਿਲਕੁਲ ਕਣਕ ਦੇ ਆਟੇ ਵਰਗੀ। ਤੇ ਇਹਦੇ ਵਾਸਤੇ ਨਾ ਮੇਰੇ ਕੋਲ ਧੂੜਾ ਹੈ ਨਹੀਂ ਸੀਗਾ ਮੱਕੀ ਦੇ ਆਟੇ ਦਾ, ਤੇ ਧੂੜਾ ਵੀ ਤੁਸੀਂ ਮੱਕੀ ਦੇ ਆਟੇ ਦਾ ਯੂਜ਼ ਕਰਨਾ। ਤੇ ਦੇਖੋ, ਇਹਨੂੰ ਬੜੀ ਆਸਾਨੀ ਨਾਲ ਆਪਾਂ ਬੇਲਣੇ ਨਾਲ ਹੀ ਬੇਲ ਕੇ ਬਣਾ ਸਕਦੇ ਹਾਂ, ਕੋਈ ਹੱਥਾਂ ਨਾਲ ਬੇਲਣ ਦੀ ਲੋੜ ਨਹੀਂ। ਤੇ ਦੇਖੋ, ਇਹਦੇ ਵਾਸਤੇ ਮੈਂ ਸਿਰਫ ਔਰ ਸਿਰਫ ਮੱਕੀ ਦਾ ਆਟਾ ਯੂਜ਼ ਕੀਤਾ, ਮੈਂ ਇਹਦੇ ਵਿੱਚ ਕੋਈ ਵੀ ਆਟਾ ਮਿਕਸ ਨਹੀਂ ਕੀਤਾ। ਹਾਂ, ਤੁਹਾਨੂੰ ਮੈਂ ਦੱਸ ਰਹੀ ਹਾਂ ਕਿਉਂਕਿ ਮੇਰੇ ਕੋਲ ਨਾ ਧੂੜਾ ਥੋੜ੍ਹਾ ਜਿਹਾ ਹੈ ਨਹੀਂ ਸੀ, ਇਸ ਲਈ ਮੈਂ ਧੂੜਾ ਜਿਹੜਾ ਕਣਕ ਦੇ ਆਟੇ ਦਾ ਲਾਇਆ ਸੀ। ਤੇ ਇਹਨੂੰ ਆਪਾਂ ਬਣਾਵਾਂਗੇ ਆਪਣੇ ਮਿੱਟੀ ਵਾਲੇ ਤਵੇ ਤੇ। ਤੇ ਇਹਨੂੰ ਦੋਨੋਂ ਪਾਸਿਓਂ ਸੇਕ ਕੇ ਬਹੁਤ ਹੀ ਸਵਾਦ ਰੋਟੀ ਬਣਦੀ ਹੈ ਤੇ ਮਿੱਟੀ ਦੇ ਤਵੇ ਤੇ ਰੋਟੀ ਸੱਚੀਓ ਬਹੁਤ ਸਵਾਦ, ਬਹੁਤ ਹੀ ਟੇਸਟੀ ਬਣਦੀ ਹੈ। ਤੇ ਇਹਨੂੰ ਆਪਾਂ ਹੁਣ ਦੋਨੇ ਪਾਸਿਓਂ ਰਾੜ ਲੈਣਾ। ਤੇ ਆਹ ਦੇਖੋ ਤੁਸੀਂ, ਬਿਨਾਂ ਕੋਈ ਵੀ ਆਟਾ ਬੇਫਾਲਤੂ ਦਾ ਯੂਜ਼ ਕਰੇ ਹੋਏ ਰੋਟੀ ਆਪਣੀ ਬਿਲਕੁਲ ਫੁੱਲ ਫੁੱਲ ਕੇ ਉਤਰੀ ਹੈ। ਤੇ ਬਾਕੀ ਦੀ ਜਿਹੜੀ ਰੋਟੀ ਆਪਾਂ ਥੋੜ੍ਹੀ ਜਿਹੀ ਮੈਨੂੰ ਕਰੰਚੀ ਜਿਹੀ ਵਧੀਆ ਲੱਗਦੀ ਹੈ ਤੇ ਇਸ ਲਈ ਆਪਾਂ ਸਿੱਧਾ ਚੁੱਲ੍ਹੇ ਤੇ ਹੀ ਸੇਕ ਲਵਾਂਗੇ।
ਦੇਖੋ ਕਿੰਨੀ ਜਲਦੀ ਆਪਣੀ ਮੱਕੀ ਦੀ ਰੋਟੀ, ਫੁੱਲੀ ਫੁੱਲੀ ਰੋਟੀ ਬਣ ਕੇ ਤਿਆਰ ਹੈ ਤੇ ਸਾਗ ਵੀ ਆਪਣਾ ਬਣ ਕੇ ਤਿਆਰ ਹੈ। ਤੇ ਹੁਣ ਜਿਹੜਾ ਆਪਾਂ ਸਾਗ ਹੈ ਤੇ ਮੱਕੀ ਦੀ ਰੋਟੀ ਆਪਣੀ ਪਲੇਟ ਦੇ ਵਿੱਚ ਤਿਆਰ ਕਰ ਲੈਣੀ ਹੈ। ਤੇ ਕਮੀ ਕਾਹਦੀ ਰਹਿ ਗਈ? ਇੱਕ ਲੱਸੀ ਦੀ ਕਮੀ ਰਹਿ ਗਈ ਤੇ ਨਾਲ ਰਹਿ ਗਈ ਇੱਕ ਮੱਖਣ ਦੀ ਕਮੀ। ਲੱਸੀ ਵਾਸਤੇ ਮੇਰੇ ਕੋਲ ਦਹੀਂ ਪਿਆ ਸੀ। ਦਹੀਂ ਦੇ ਵਿੱਚ ਫੇਰਿਆ ਘੋਟਣਾ ਤੇ ਫਿਰ ਪਾਣੀ ਪਾ ਕੇ ਵਿੱਚ ਘੋਟਣਾ ਫੇਰਤਾ ਤੇ ਲੱਸੀ ਆਪਣੀ ਬਣ ਕੇ ਹੋ ਗਈ ਤਿਆਰ। ਤੇ ਨਾਲ ਆਪਾਂ ਰੋਟੀ ਦੇਖੋ, ਪਲੇਟ ਆਪਾਂ ਸੋਹਣੀ ਜਿਹੀ ਸਜਾਈ, ਘਰ ਦਾ ਮੱਖਣ ਕੱਢਿਆ ਹੋਇਆ ਪਿਆ ਸੀ। ਮੱਖਣ ਦੀ ਜਿਹੜੀ ਰੈਸਿਪੀ ਆ, ਉਹ 5 ਮਿੰਟ ਦੇ ਵਿੱਚ ਮੱਖਣ ਤਿਆਰ ਕਰਨ ਦੀ ਰੈਸਿਪੀ ਹੱਥਾਂ ਨਾਲ ਹੀ ਰਿੜਕ ਕੇ ਮੈਂ ਪਾਈ ਹੋਈ ਹੈ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਤੇ ਨਾਲ ਆਪਾਂ ਲਿਆ ਸੀ ਲੱਸੀ ਦਾ ਇੱਕ ਗਲਾਸ। ਇੱਕ ਮੂਲੀ ਦੀ ਕਮੀ ਰਹਿ ਗਈ ਸੀ ਕਿਉਂਕਿ ਸਬਜ਼ੀ ਵਾਲਾ ਭਾਈ ਲੇਟ ਹੋ ਗਿਆ ਸੀ, ਇਸ ਲਈ ਮੂਲੀ ਮੈਂ ਲੈ ਨਹੀਂ ਸਕੀ। ਤੇ ਲੋ ਜੀ, ਆਪਣਾ ਸਾਗ ਤੇ ਮੱਕੀ ਦੀ ਰੋਟੀ ਤੇ ਬਿਲਕੁਲ ਫੁੱਲੀ ਫੁੱਲੀ ਤੇ ਬੜੀ ਸਵਾਦ ਮੱਕੀ ਦੀ ਰੋਟੀ ਤੇ ਨਾਲ ਆਪਣਾ ਲੱਸੀ ਦਾ ਗਲਾਸ ਤਿਆਰ ਹੈ। ਤੇ ਤੁਸੀਂ ਵੀ ਬਣਾਓ ਜੀ, ਖਾਓ ਜੀ। ਤੇ ਮੇਰੇ ਚੈਨਲ ਨੂੰ ਹੋਰ ਵੀਡੀਓਜ਼ ਦੇਖਣ ਲਈ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਜੇਕਰ ਤੁਹਾਨੂੰ ਮੇਰੀਆਂ ਵੀਡੀਓਜ਼ ਵਧੀਆ ਲੱਗਦੀਆਂ ਹੁੰਦੀਆਂ ਨੇ ਤਾਂ ਪਲੀਜ਼ ਮੈਨੂੰ ਕਮੈਂਟ ਕਰਕੇ ਦੱਸਿਆ ਕਰੋ। ਆਹ ਵੀਡੀਓ ਦੇ ਨੀਚੇ ਸਾਗ ਤੇ ਮੱਕੀ ਦੀ ਰੋਟੀ ਦੀ ਰੈਸਿਪੀ ਤੁਹਾਡੀ ਕਿਵੇਂ ਹੈ ਤੇ ਤੁਸੀਂ ਕਿਵੇਂ ਬਣਾਉਂਦੇ ਹੋ, ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਲੋ ਜੀ, ਆਪਣੀ ਮਿਹਨਤ ਸੀ ਜਿਹੜੀ ਸਾਰੀ ਦਿਹਾੜੀ ਦੀ ਪੱਲੇ ਪੈ ਗਈ, ਕਿਉਂਕਿ ਆਪਾਂ ਸਾਗ ਬਹੁਤ ਹੀ ਸਵਾਦ ਬਣਿਆ ਸੀਗਾ ਤੇ ਮੱਕੀ ਦੀ ਰੋਟੀ ਵੀ ਬਹੁਤ ਸਵਾਦ ਬਣੀ ਸੀ। ਤੇ ਤੁਸੀਂ ਹੋਰ ਕਿਹੜੀ-ਕਿਹੜੀ ਰੈਸਿਪੀ ਦੇਖਣਾ ਚਾਹੁੰਦੇ ਹੋ, ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜੇਕਰ ਤੁਹਾਨੂੰ ਕੋਈ ਇਸ ਸਾਗ ਦੇ ਵਿੱਚ, ਆਹ ਰੈਸਿਪੀ ਦੇ ਵਿੱਚ ਕੋਈ ਕਮੀ ਪੇਸ਼ੀ ਲੱਗੀ ਹੈ ਤੇ ਤੁਸੀਂ ਮੈਨੂੰ ਇਹ ਵੀ ਜ਼ਰੂਰ ਦੱਸਿਓ। ਤੇ ਲੋ ਜੀ, ਆਪਾਂ ਤਾਂ ਖਾਇਆ ਪੀਆ ਤੇ ਆਪਣਾ ਦੁਪਹਿਰਾ ਐਦਾਂ ਹੀ ਆਪਣਾ ਗੁਜ਼ਾਰਿਆ। ਤੇ ਓਕੇ ਜੀ, ਬਾਏ ਬਾਏ, ਮਿਲਦੇ ਹਾਂ ਫਿਰ ਕਿਸੇ ਹੋਰ।